गांधी मार्केट में रविवार दोपहर एक युवक की जमकर धुनाई हुई। दुकानदारों ने उसे रंगे हाथों चोरी करते पकड़ा। आरोप है कि युवक कपड़ों का बंडल उठाकर भागने की कोशिश कर रहा था। भीड़ ने पकड़कर उसके गले में "मैं चोर हूं" की तख्ती लटका।
ਇਹ ਚੋਰ ਫੜਿਆ ਹੈ, ਕੀ ਮਾਮਲਾ ਕੀ ਪੂਰਾ ਹੈ?
ਮਾਮਲਾ ਇੱਦਾਂ ਹੈ, ਮਾਮਲਾ ਤਕਰੀਬਨ ਸਾਢੇ ਬਾਰਾਂ ਵਜੇ ਦਾ।
ਅੱਛਾ ਜੀ।
ਇੱਥੋਂ ਮਾਲ ਚੱਕਿਆ ਤੇ ਮਾਲ ਮੌਕੇ ਤੇ ਬਰਾਮਦ ਹੋ ਗਿਆ। ਅੱਗੇ ਵੀ ਚਾਰ ਪੰਜ ਚੋਰੀਆਂ ਕਰ ਚੁੱਕਾ ਬਾਜ਼ਾਰ ਦੇ ਵਿੱਚ।
ਅੱਛਾ ਜੀ।
ਅੱਗੇ ਬਾਜ਼ਾਰ ਦੇ ਵਿੱਚ ਕਾਰੋਬਾਰ ਹੈ ਨਹੀਂ ਤੇ ਮੰਦੇ ਦੀ ਮਾਰ ਹੈ।
ਅੱਛਾ ਜੀ।
ਇਸ ਚੱਕਰ 'ਚ ਉਹ ਚੋਰ ਫੜਿਆ ਗਿਆ ਤੇ ਪੁਲਿਸ ਦਾ ਇਸ ਵੱਲ ਕੋਈ ਧਿਆਨ ਨਹੀਂ।
ਠੀਕ ਹੈ ਜੀ।
ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਚੋਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਕਿੰਨੇ ਚੋਰੀ ਕੀਤੇ ਹੁਣ ਤੱਕ? ਹੁਣ ਤੱਕ ਕਿੰਨੇ ਚੋਰੀ ਕਰ ਚੁੱਕਿਆ?
ਚਾਰ ਪੰਜ ਚੋਰੀਆਂ ਕਰ ਚੁੱਕਾ ਜੀ ਇੱਥੇ।
ਤੇ ਪੁਲਿਸ ਅ, ਪੁਲਿਸ ਨੂੰ ਫੜਾਉਂਦੇ ਫਿਰ ਬਾਹਰ ਆ ਜਾਂਦਾ ਜੀ?
ਪੁਲਿਸ ਨਾਲ ਹੀ ਮੌਕੇ ਤੇ ਛੱਡ ਦਿੰਦੀ ਹੈ।
ਛੱਡ ਦਿੰਦੇ। ਅੱਛਾ, ਤੇ ਕੀ ਲੱਗਦਾ ਕਿਤੇ ਨਾ ਕਿਤੇ ਕਾਰੋਬਾਰ ਠੱਪ ਹੋਇਆ ਪਿਆ ਲੋ ਤੇ?
ਕਾਰੋਬਾਰ ਅੱਗੇ ਹੈ ਨਹੀਂ, ਲੋਕਾਂ ਦੀ ਦੁਕਾਨਾਂ ਚੋਂ ਮਾਲ ਚੱਕਦੇ ਪਏ ਨੇ।
ਅੱਛਾ ਜੀ।
ਵੀਡੀਓ ਵੀ ਹੈਗੀਆਂ, ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਆ ਮਾਲ ਚੱਕਦੇ ਦੀਆਂ, ਉਹ ਵੀ ਤੁਸੀਂ ਆਨਲਾਈਨ ਚਲਾਓ।
ਠੀਕ ਹੈ ਜੀ। ਠੀਕ ਹੈ ਜੀ। ਅ, ਬਾਊ ਜੀ, ਇਹ ਤੁਹਾਡੀ ਦੁਕਾਨ ਤੋਂ ਚੋਰ ਫੜਿਆ ਗਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਮੇਰੇ ਕੋਲ ਕਸਟਮਰ ਸੀ, ਮੈਂ ਬਿੱਲ ਬਣਾ ਰਿਹਾ ਸੀਗਾ।
ਅੱਛਾ ਜੀ।
ਇਹ ਬਾਹਰੋਂ ਮੁੱਠਾ ਚੱਕ ਕੇ ਬਾਰਾਂ ਪੀਸਾਂ ਦਾ ਜਾ ਰਿਹਾ ਸੀ ਤੇ ਰਿਕਸ਼ੇ ਵਾਲਿਆਂ ਨੇ ਕਿਹਾ ਵੀ ਹਾਂ ਵੀ ਤੂੰ ਕਿੱਦਾਂ ਲਿਆ ਰਿਹਾ? ਉਹ ਕਹਿੰਦਾ ਜੀ ਬਾਊ ਜੀ ਨੇ ਕਿਹਾ ਵੀ ਉੱਧਰਲੀ ਦੁਕਾਨ ਤੇ ਛੱਡਿਆ।
ਠੀਕ ਹੈ ਜੀ।
ਤੇ ਉਹਨੇ ਮੈਨੂੰ ਆਵਾਜ਼ ਮਾਰੀ ਰਿਕਸ਼ੇ ਵਾਲੇ ਨੇ, ਜੀ ਇਹ ਤੁਸੀਂ ਉੱਧਰਲੀ ਦੁਕਾਨ ਤੇ ਭੇਜਿਆ ਮਾਲ ਕੋਈ? ਮੈਂ ਕਿਹਾ ਨਹੀਂ। ਮੈਂ ਬਾਹਰ ਨਿਕਲਿਆ, ਦੇਖਿਆ ਤੇ ਮੇਰਾ ਮਾਲ ਜਾ ਰਿਹਾ ਤੇ ਮੈਂ ਤਾਂ ਭੇਜਿਆ ਨਹੀਂ ਕਿਤੇ। ਅਸੀਂ ਬਗੈਰ ਆਵਾਜ਼ ਕੀਤੋਂ ਪਿੱਛੇ ਭੱਜੇ ਹਾਂ। ਇਹਨੂੰ ਪਤਾ ਲੱਗ ਗਿਆ ਵੀ ਅਸੀਂ ਆ ਰਹੇ ਹਾਂ, ਭੱਜੇ ਦੋ ਬੰਦੇ। ਇਹ ਮਾਲ ਸਿੱਟ ਕੇ ਭੱਜ ਗਿਆ।
ਠੀਕ ਹੈ ਜੀ।
ਇਹ ਭੱਜਿਆ ਤੇ ਅਸੀਂ ਰੋਲਾ ਪਾਇਆ, ਫਿਰ ਅੱਗੇ ਪਿਛਲੀ ਗਲੀ 'ਚ ਗਿਆ ਤੇ ਲੋਕਾਂ ਨੇ ਰੋਲਾ ਸੁਣ ਕੇ ਇਹਨੂੰ ਫੜ ਲਿਆ ਤੇ ਉਸ ਤੋਂ ਬਾਅਦ ਇਹਦੀ ਥੋੜ੍ਹੀ ਜਿਹੀ ਸੇਵਾ ਕੀਤੀ ਹੈ। ਇਹਦੀ ਜੇਬ 'ਚੋਂ ਇੱਕ ਸਿਰਿੰਜ ਨਿਕਲੀ ਹੈ ਨਸ਼ੇ ਵਾਲੀ, ਨਸ਼ੇ ਦੇ ਕੈਪਸੂਲ ਨਿਕਲੇ ਆ ਤੇ ਵੀਹ ਕੁ ਰੁਪਏ ਸੀਗੇ। ਤੇ ਇਹ ਫਿਰ ਉੱਥੇ ਸਾਰਾ ਕੁਝ ਲਾਹ ਕੇ ਭੱਜ ਗਿਆ।
ਠੀਕ। ਇਹ ਦੇਖਿਆ ਜਾਵੇ ਕਿੰਨੇ ਕੁ ਦਾ ਮਾਲ ਸੀ ਤੁਹਾਡਾ?
ਮੇਰਾ ਮਾਲ ਤਾਂ ਜੀ ਸਾਢੇ ਕੁ ਚਾਰ ਹਜ਼ਾਰ ਦਾ ਸੀ ਸਿਰਫ।
ਤੇ ਨੁਕਸਾਨ ਤਾਂ ਹੋਇਆ।
ਉਸ ਤੋਂ ਪਹਿਲਾਂ ਇੱਕ ਬੰਦੇ ਦਾ ਬਾਰਾਂ ਹਜ਼ਾਰ ਦਾ ਮਾਲ ਗਿਆ, ਇੱਕ ਦਾ ਸਤਾਈ ਹਜ਼ਾਰ ਗਿਆ। ਇੱਕ ਇੱਥੇ ਜਿਹੜੇ ਪੱਲੇਦਾਰ ਆ, ਜਿਹੜੇ ਮਾਲ ਚੱਕ ਕੇ ਟਰਾਂਸਪੋਰਟ ਤੇ ਦਿੰਦੇ ਆ, ਉਹ ਬੋਰੇ ਇਕੱਠੇ ਕਰ ਰਹੀ ਚੌਂਕ 'ਚ, ਉੱਥੋਂ ਚੱਕ ਕੇ ਲੈ ਗਿਆ ਇਹ। ਤੇ ਇਹ ਕਈ ਤਾਂ ਕੋਈ ਇੱਕ ਅੱਧੀ ਸ਼ਾਇਦ ਕਈ ਵਾਰੀ ਬੋਰੀ ਕੱਟ ਕੇ ਕੱਢ ਲੈਂਦਾ।
बोरी भी कट जाता है। हाँ, व्यापारी को परेशानी हो जाता है बढ़
ਤੇ ਇਹ ਇੱਕ ਨਹੀਂ ਗਰੁੱਪ ਹੈਗਾ, ਇਹਦੀ ਜੇਬ 'ਚ ਦੋ ਮੋਟਰਸਾਈਕਲਾਂ ਦੀ ਚਾਬੀਆਂ ਸੀ।
ਅੱਛਾ ਜੀ।
ਅਸੀਂ ਸ਼ਾਇਦ ਸਾਨੂੰ ਧਿਆਨ ਹੈ ਵੀ ਮੋਟਰਸਾਈਕਲ ਵੀ ਚੋਰੀ ਦੇ ਹੋਣਗੇ।
ਨਹੀਂ, ਕੀ ਲੱਗਦਾ ਜਿਹੜਾ ਪੁਲਿਸ ਕਾਰਵਾਈ ਕਰ ਰਹੀ ਚੋਰੀ ਦੀ?
ਦੇਖੋ ਜੀ, ਪੁਲਿਸ ਤੱਕ ਅਸੀਂ ਗਏ ਨਹੀਂ ਗੇ, ਕਿਉਂਕਿ ਸਾਨੂੰ ਪਤਾ ਮੋਸਟਲੀ ਜਿੰਨੇ ਵੀ ਇੱਦਾਂ ਦੇ ਅੱਜ ਤੱਕ ਹੋਈਆਂ ਵਾਰਦਾਤਾਂ, ਅਸੀਂ ਪੁਲਿਸ ਨੂੰ ਫੜਾਏ ਬੰਦੇ ਤਾਂ ਪੁਲਿਸ ਨੇ ਛੱਡ ਤੇ ਸ਼ਾਮ ਨੂੰ।
ਅੱਛਾ ਜੀ।
ਪੁਲਿਸ ਨੇ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਜਾਣਾ, ਕਿਉਂਕਿ ਪੁਲਿਸ ਆਪ ਹੀ ਬਿਜ਼ੀ ਰਹਿੰਦੀ ਹੈ।
ਹੁਣ ਤੁਸੀਂ ਗਾਹਕਾਂ ਵੱਲ ਧਿਆਨ ਰੱਖੋ, ਚੋਰਾਂ ਵੱਲ ਧਿਆਨ ਰੱਖੋਗੇ?
ਇਹੀ ਤਾਂ ਪ੍ਰੋਬਲਮ ਹੈ ਨਾ, ਅਸੀਂ ਗਾਹਕ ਨੂੰ ਅਟੈਂਡ ਕਰ ਰਹੇ ਹਾਂ, ਉਧਰੋਂ ਬਿਲਿੰਗ ਹੋ ਰਹੀ ਹੈ ਸਾਡੀ ਤੇ ਉਧਰੋਂ ਇਹ ਬਾਹਰੋਂ ਚੋਰੀ ਕਰਦਾ।
ਅੱਛਾ ਜੀ। ਤੇ ਹੁਣ ਇਹਨੂੰ ਇਹੋ ਜਿਹੇ ਬੰਦੇ ਨੂੰ ਫੜਨ ਦਓਗੇ?
ਨਹੀਂ, ਅਸੀਂ ਨਹੀਂ, ਅਸੀਂ ਤਾਂ ਫੋਟੋ ਵਾਇਰਲ ਕਰਤੀ ਹੈ ਵੀ ਕਿਤੇ ਵੀ ਦੇਖੋ ਇਹਨੂੰ ਵੜਨ ਨਾ ਦਿਓ ਬਾਜ਼ਾਰ 'ਚ।
ਇੱਕ ਉਹਦੇ ਗਲ 'ਚ ਪੱਟੀ ਪਾਈ ਗਈ ਲਿਖ ਕੇ।
ਪੱਟੀ ਉਹ ਫੱਟੀ ਪਾ ਕੇ ਲਿਖ ਕੇ ਪਾਇਆ ਸੀਗਾ ਵੀ ਇਹ ਬੰਦਾ ਚੋਰੀ ਕਰਦਾ, ਇਹਨੂੰ ਇਸ ਤੋਂ ਬਚ ਕੇ ਰਹੋ, ਇਹਨੂੰ ਪਛਾਣ ਲਓ। ਇਸ ਕਰਕੇ ਫੱਟੀ ਪਾਈ ਵੀ ਲੋਕੀ ਪਛਾਣ ਜਾਣ, ਕੱਲ੍ਹ ਨੂੰ ਕਿਤੇ ਹੋਰ ਚੋਰੀ ਨਾ ਕਰੇ।
ਉਹ ਉਹਦੇ ਘਰਦਿਆਂ ਨੂੰ ਇਨਫੋਰਮ ਕੀਤਾ ਵੀ ਮਾੜਾ ਮੋਟਾ?
ਘਰ ਦਾ ਕੋਈ ਦੱਸਦਾ ਨਹੀਂ ਸੀ, ਕਹਿੰਦਾ ਮੈਂ ਹਰਿਆਣੇ ਤੋਂ ਆਇਆ।
ਅੱਛਾ ਜੀ। ਤੇ ਜਿਹੜੇ ਇੱਦਾਂ ਦੇ ਬੰਦੇ ਤੁਹਾਡੇ ਕੋਲ ਦੁਕਾਨਦਾਰ ਲੱਗਦੇ ਆ, ਵੈਰੀਫਾਈ ਕਰਕੇ ਲ- ਲਗਾਏ ਜਾਣ ਤਾਂ?
ਨਹੀਂ, ਦੁਕਾਨ ਤੇ ਕੰਮ ਨਹੀਂ ਕਿਤੇ ਕਰਦਾ ਸੀ ਜੀ ਇਹ।
ਅੱਛਾ ਜੀ, ਵੈਸੇ ਘੁੰਮ ਫਿਰ।
ਇਹ ਬਾਹਰੋਂ ਆਇਆ ਸੀ, ਆਂਦਾ ਅੱਗੇ ਵੀ ਆਂਦਾ, ਇੱਦਾਂ ਹੀ ਕੰਮ ਕਰਦਾ। ਦੁਕਾਨਾਂ ਦੇ ਤਾਂ ਵੈਰੀਫਾਈ ਹੁੰਦੇ ਮੋਸਟਲੀ ਬੰਦੇ ਜਿਹੜੇ ਵੀ ਰੱਖਦੇ, ਪਹਿਲਾਂ ਉਹਦੀ ਇਨਕੁਆਇਰੀ ਕਰਦੀ, ਪੁੱਛਦੇ ਹੈਗੇ, ਇੱਦਾਂ ਨਹੀਂ ਰੱਖਦੇ, ਕਿਉਂਕਿ ਸਾਡੇ ਕਾਰੋਬਾਰ ਇੱਦਾਂ ਦੇ ਹੈਗੇ ਆ, ਚਾਬੀਆਂ ਵੀ ਦੇਣੀਆਂ ਪੈਂਦੀਆਂ ਨੌਕਰਾਂ ਨੂੰ।
ਇਹ ਕਿਹੜੀ ਜਗ੍ਹਾ ਜੀ, ਕਿਹੜੀ ਜਗ੍ਹਾ ਜੀ?
ਇਹ ਗਾਂਧੀ ਨਗਰ ਦੇ ਨਾਲ ਹੈਗਾ ਜੀ, ਸੋਹਣ ਸਿੰਘ ਨਗਰ।